ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ। ਅੱਜ ਫੇਰ ਪਹੁੰਚੇ ਜੀ ਅਸੀਂ ਮੋਗਾ ਟਰੈਕਟਰ ਮੰਡੀ 'ਚ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਟਰੈਕਟਰ ਜ਼ਿਆਦਾ ਪਹੁੰਚੇ ਨੇ ਇੱਥੇ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵੱਡੀ ਕਤਾਰ ਲੱਗੀ ਆ ਜੀ। ਦੱਸਾਂਗੇ ਇਕੱਲੇ ਇਕੱਲੇ ਬਾਰੇ, ਡਿਟੇਲ ਸਾਰੀ ਦਵਾਂਗੇ, ਕੀ ਰੇਟ ਰਹੇ ਆ ਜੀ ਅੱਜ ਦੇ। ਤੇ ਅੱਜ ਮਿੱਤਰੋ ਸ਼ੁਰੂ ਕਰਦੇ ਹਾਂ। ਸਾਹਮਣੇ ਖੜੇ ਸਵਰਾਜ 735 FE, red colour ਦਾ, ਦੇਖ ਸਕਦੇ ਹੋ ਤੁਸੀਂ। ਇਹ 2002 ਮਾਡਲ ਆ, 2,45,000 ਰੁਪਏ ਡਿਮਾਂਡ ਆ ਟਰੈਕਟਰ ਦੀ। ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਤੇ ਟਾਇਰ ਟੱਪਾ ਤੁਸੀਂ ਦੇਖ ਸਕਦੇ ਹੋ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਆ, ਐਨ ਵਧੀਆ ਹਾਲਤ ਦੇ ਵਿੱਚ ਟਰੈਕਟਰ ਪਿਆ ਵਾ। ਤੇ ਇੱਧਰ ਖੜਾ ਜੀ ਮਹਿੰਦਰਾ, ਦੇਖ ਸਕਦੇ ਹੋ ਤੁਸੀਂ, ਮਹਿੰਦਰਾ 475 DI। ਇਹ ਵੀ ਟਰੈਕਟਰ ਦੇਖ ਸਕਦੇ, ਕੰਡੀਸ਼ਨ ਤੇ ਦੇਖ ਸਕਦੇ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ। ਟਾਇਰ ਟੱਪਾ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ ਜੀ ਆਪਾਂ, ਟਾਇਰ 70 ਤੋਂ 75 ਪੈਸੇ ਟਾਇਰ ਆ ਜੀ। ਬਾਕੀ ਕੰਡੀਸ਼ਨ ਬਿਲਕੁਲ ਓਕੇ ਪਈ ਹੈ, ਦੇਖ ਸਕਦੇ ਹੋ ਤੁਸੀਂ। ਓਰੀਜਨਲ ਪੇਂਟ ਹੈ ਜੀ ਸਾਰਾ ਇਹਦਾ। ਤੇ ਡਬਲ ਕਲੱਚ ਟਰੈਕਟਰ ਆ ਜੀ, 99 ਮਾਡਲ, 2 ਲੱਖ ਰੁਪਏ ਡਿਮਾਂਡ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ, ਬਹੁਤ ਚੰਗੀ ਹਾਲਤ ਦੇ ਵਿੱਚ ਆ। ਤੇ ਰੈਮ ਰੂਮ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸਾਫ਼ ਪਏ ਆ ਜੀ, ਦੇਖ ਸਕਦੇ ਹੋ ਤੁਸੀਂ। ਟਾਇਰ ਟੱਪਾ ਵੀ ਦੇਖ ਸਕਦੇ ਹੋ, ਪੱਕੇ ਟਾਇਰ ਆ ਜੀ, ਕਿਸੇ ਪਾਸੇ ਵੀ ਕੋਈ ਜੰਗ ਵਗੈਰਾ ਨਹੀਂ ਲੱਗਿਆ ਹੈਗਾ। ਦੇਖ ਸਕਦੇ ਹੋ, ਮਗਰਾੜ ਮਗਰੂੜ ਬਿਲਕੁਲ ਸਾਫ਼ ਪਏ ਆ ਜੀ। ਤੇ ਅੱਗੇ ਲੈ ਕੇ ਚੱਲਦੇ ਹਾਂ ਸੱਜਣੋ। ਅੱਗੇ ਖੜਾ ਜੀ ਮਹਿੰਦਰਾ 555 DI, ਇਹਦੀ ਵੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ, ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਜੀ। ਦੇਖ ਸਕਦੇ ਹੋ, ਰੈਮ ਰੂਮ ਮਿੱਤਰੋ ਬਿਲਕੁਲ ਸਾਫ਼ ਕੰਡੀਸ਼ਨ ਵਿੱਚ ਪਏ ਆ ਜੀ। ਐਨ ਮਗਰਾੜ ਮਗਰੂੜ ਤੁਸੀਂ ਚੈੱਕ ਕਰ ਸਕਦੇ ਹੋ, ਛਤਰੀ ਛੁਤਰੀ ਲੱਗੀ ਹੈ ਜੀ। ਐਨ ਓਰੀਜਨਲ ਟਰੈਕਟਰ ਹੈ ਸਾਰਾ, ਕਿਸੇ ਪਾਸੇ ਵੀ ਕੋਈ ਲੀਕੇਜ ਨਹੀਂ। ਗੁੱਡੀਅਰ ਦੇ ਟਾਇਰ ਆ ਜੀ, 80 ਤੋਂ 85 ਪੈਸੇ ਟਾਇਰ ਪਏ ਆ ਜੀ ਇਹਦੇ, ਅਗਲੇ ਤੇ ਪਿਛਲੇ। ਤੇ ਬਾਕੀ ਜੇ ਆਪਾਂ ਮਾਡਲ ਦੀ ਗੱਲ ਕਰੀਏ, 15 ਮਾਡਲ ਆ ਜੀ, 4,35,000 ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ, ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਜੀ। ਤੇ ਅੱਗੇ ਲੈ ਕੇ ਚੱਲਦੇ ਹਾਂ, ਸੋਨਾਲੀਕਾ ਖੜਾ ਇੰਟਰਨੈਸ਼ਨਲ DI 60। ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ ਜੀ। ਓਰੀਜਨਲ ਪੇਂਟ ਆ ਜੀ, ਵੱਡਾ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਟਾਇਰ ਟੂਰ ਦੇਖ ਸਕਦੇ ਹੋ, ਅਪੋਲੋ ਦੇ ਟਾਇਰ ਆ ਜੀ, 80 ਤੋਂ 85 ਪੈਸੇ ਟਾਇਰ ਪਏ ਆ ਜੀ ਇਹਦੇ। ਬਾਕੀ ਰੈਮ ਰੂਮ ਚੈੱਕ ਕਰ ਸਕਦੇ ਹੋ, ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ, ਐਨ ਛਤਰੀ ਛੁਤਰੀ ਲੱਗੀ ਹੈ ਜੀ। ਤੇ ਕੋਕਾ ਪੀਸ ਟਰੈਕਟਰ ਹੈ ਜੀ, ਓਰੀਜਨਲ ਟਰੈਕਟਰ ਆ ਸਾਰਾ, ਦੇਖ ਸਕਦੇ ਹੋ ਤੁਸੀਂ। ਤੇ ਮਿੱਤਰੋ, ਆਪਾਂ ਜੇ ਮਾਡਲ ਦੀ ਗੱਲ ਕਰੀਏ, ਇਹ ਮਾਡਲ 9 ਆ, 3,35,000 ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ, ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ ਜੀ ਇਹ। ਅੱਗੇ ਲੈ ਕੇ ਚੱਲਦੇ ਫਾਰਮ ਟਰੈਕ 45। ਇਹਦੀ ਜਿਹੜੀ ਕੰਡੀਸ਼ਨ ਟਾਇਰਾਂ ਦੀ ਹੈਗੀ ਠੀਕ ਠਾਕ ਆ ਜੀ। ਤੇ ਬਾਕੀ ਸ਼ੋ ਸ਼ੂ ਵੀ ਇਹਦੀ ਪੇਂਟ ਪੂੰਟ ਫੇਟ ਹੋਇਆ ਵਾ। ਤੇ ਬਾਕੀ ਟਰੈਕਟਰ ਤਾਂ ਵਧੀਆ ਹਾਲਤ ਦੇ ਵਿੱਚ ਪਿਆ ਵਾ, ਇੰਜਨ ਪੱਖੋਂ ਬਹੁਤ ਚੰਗਾ ਟਰੈਕਟਰ ਆ ਜੀ ਇਹ। ਇਹ 99 ਮਾਡਲ, 1,35,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ ਆ, ਫਾਰਮ ਟਰੈਕ 45 ਦੀ। ਅੱਗੇ ਮਿੱਤਰੋ ਖੜਾ ਵਾ ਸਵਰਾਜ 724, FE, ਇਹਦੀ ਵੀ ਕੰਡੀਸ਼ਨ ਦੇਖ ਸਕਦੇ ਤੁਸੀਂ। ਟਾਇਰਾਂ ਦੀ ਜੇ ਗੱਲ ਕਰੀਏ, ਇਹਦੇ 60 ਤੋਂ 65 ਪੈਸੇ ਟਾਇਰ ਅਗਲੇ ਤੇ ਪਿਛਲੇ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ। ਬਾਕੀ ਟਰੈਕਟਰ ਦੀ ਕੰਡੀਸ਼ਨ ਓਕੇ ਪਈ ਹੈ ਜੀ। ਇਹਦੀ ਆਪਾਂ ਜੇ ਮਾਡਲ ਦੀ ਗੱਲ ਕਰੀਏ, 99 ਮਾਡਲ ਹੈ, 1,30,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਤੇ ਇੱਧਰ ਖੜ੍ਹਾ ਜੀ ਸਵਰਾਜ 735 FE, ਇਹਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਹੈ ਜੀ ਇਹ, ਕੋਈ ਕਮੀ ਪੇਸ਼ੀ ਨਹੀਂ। ਟਾਇਰਾਂ ਦੀ ਜੇ ਗੱਲ ਕਰੀਏ, ਅਗਲੇ ਟਾਇਰ ਹੈਗੇ 80 ਤੋਂ 85 ਪੈਸੇ, ਪਿਛਲੇ ਹੈਗੇ ਆ ਜੀ ਅੱਧੇ ਟਾਇਰ। ਬਾਕੀ ਪੇਂਟ ਪੂੰਟ ਜਿਹੜਾ ਹੈਗਾ ਜੀ ਇਹਦਾ ਸਾਰਾ ਓਰੀਜਨਲ ਪੇਂਟ ਆ ਜੀ। ਤੇ ਦੇਖ ਸਕਦੇ ਹੋ ਐਨ ਛਤਰੀ ਛਤਰੀ ਲੱਗੀ ਹੈ ਜੀ। ਬਹੁਤ ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ ਇਹ 735 FE ਤੇ 97 ਮਾਡਲ ਹੈ, 1,35,000 ਰੁਪਏ ਡਿਮਾਂਡ ਆ ਟਰੈਕਟਰ ਦੀ। ਵਧੀਆ ਹਾਲਤ ਦੇ ਵਿੱਚ ਪਿਆ ਜੀ ਟਰੈਕਟਰ। ਹਾਂਜੀ ਸੱਜਣੋ, ਅੱਗੇ ਲੈ ਕੇ ਚੱਲਦੇ ਹਾਂ ਸੋਨਾਲੀਕਾ ਇੰਟਰਨੈਸ਼ਨਲ DI 750। ਇਹ ਵੀ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ, ਓਰੀਜਨਲ ਟਰੈਕਟਰ ਆ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਹਾਲਤ ਵਿੱਚ, 70 ਤੋਂ 75 ਪੈਸੇ ਟਾਇਰ ਆ ਜੀ। ਬਾਕੀ ਪੇਂਟ ਪੂੰਟ ਜਿਹੜਾ ਹੈਗਾ ਓਰੀਜਨਲ ਆ ਸਾਰਾ। ਆਪਾਂ ਮਾਡਲ ਦੀ ਇਹਦੇ ਜੇ ਗੱਲ ਕਰੀਏ ਜੀ, 11 ਮਾਡਲ ਆ, 3,25,000 ਰੁਪਏ ਡਿਮਾਂਡ ਟਰੈਕਟਰ ਦੀ। ਬਹੁਤ ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ, ਇਹ ਵੀ ਦੇਖ ਸਕਦੇ ਹੋ, ਕਿਸੇ ਪਾਸੇ ਵੀ ਕੋਈ ਲੀਕੇਜ ਨਹੀਂ ਹੈਗੀ। ਤੇ ਅੱਗੇ ਲੈ ਕੇ ਚੱਲਦੇ ਹਾਂ ਮਿੱਤਰੋ ਸਵਰਾਜ 735 FE, ਇਹਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਠੀਕ ਠਾਕ ਆ, ਬਾਕੀ ਹਾਲਤ ਬਹੁਤ ਚੰਗੀ ਪਈ ਹੈ ਜੀ ਇਹਦੀ। ਤੇ ਆਪਾਂ ਮਾਡਲ ਦੀ ਜੇ ਗੱਲ ਕਰੀਏ ਮਿੱਤਰੋ, ਮਾਡਲ 94, 1,25,000 ਰੁਪਏ ਡਿਮਾਂਡ ਟਰੈਕਟਰ ਦੀ ਜੀ। ਦੇਖ ਸਕਦੇ ਹੋ ਤੁਸੀਂ, ਅੱਗੇ ਖੜ੍ਹਾ ਜੀ, ਅੱਗੇ ਖੜ੍ਹਾ 911, ਦੇਖ ਸਕਦੇ ਹੋ ਤੁਸੀਂ ਬਹੁਤ। ਇੱਧਰ ਵੀ ਦੇਖ ਸਕਦੇ ਹੋ 911 HMT 911 ਦੇਖ ਸਕਦੇ ਹੋ, ਟਾਇਰ ਟੱਪਾ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਨਵੇਂ ਆ ਜੀ। ਦੇਖ ਸਕਦੇ ਹੋ, ਰਿਮ ਰੂਮ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ। ਮਗਰਾੜ ਮਰੂੜ ਚੈੱਕ ਕਰ ਸਕਦੇ ਹੋ, ਕਿਸੇ ਪਾਸੇ ਵੀ ਕੋਈ ਜੰਗ ਵਗੈਰਾ ਨਹੀਂ ਲੱਗਿਆ ਜੀ ਇਹਦਾ। ਪੇਂਟ ਪੂੰਟ ਚੈੱਕ ਕਰ ਸਕਦੇ ਹੋ, ਕਿਸੇ ਪਾਸੇ ਵੀ ਕੋਈ ਲੀਕੇਜ ਨਹੀਂ ਹੈਗੀ। ਟਰੈਕਟਰ ਬਹੁਤ ਚੰਗੀ ਹਾਲਤ ਦੇ ਵਿੱਚ ਹੈ ਜੀ। 99 ਮਾਡਲ, 3,80,000 ਰੁਪਏ ਡਿਮਾਂਡ ਆ ਟਰੈਕਟਰ ਦੀ। ਤੇ।